ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਅੱਜ ਫੇਰ ਸਤਸੰਗ ਸ਼ੇਅਰ ਕਰਨ ਲੱਗੀ ਹਾਂ, ਸਤਸੰਗ ਕਰਨ ਲੱਗੀ ਹਾਂ। ਤੇ ਮੇਰੇ ਕੋਲ ਰੋਜ਼ ਹੁੰਦਾ ਨਹੀਂ, ਬਸ ਪਤੀ ਘਰ, ਅੰਕਲ ਮੇਰਾ ਘਰ ਬੈਠਣ ਕਰਕੇ ਬਸ ਮੈਂ ਵੀ ਬੱਝੀ ਬੱਝੀ ਜਿਹੀ ਰਹਿੰਦੀ ਹਾਂ, ਨਾ ਕੁਛ ਕਰ ਪਾਉਂਦੀ ਹਾਂ ਨਾ ਕੁਛ, ਤੇ ਬਹੁਤ ਮੁਸ਼ਕਲ ਹੋਇਆ ਏ। ਤੇ ਬਾਕੀ ਗੁਰੂ ਪਾਜੀ ਆਪ ਕਹਿੰਦੇ ਹੋ ਪਤੀ ਨਾਲ ਪਿਆਰ ਨਾਲ ਰਵੋ, ਪਿਆਰ ਕਦਰ ਉਹਨਾਂ ਨੂੰ ਪਿਆਰ ਕਰੋ। ਗੁਰੂ ਪਾਜੀ ਮੈਂ ਤਾਂ ਸਾਰਾ ਕੁਛ ਹੀ ਕਰਨੀ ਹਾਂ, ਪਿਆਰ ਨਾਲ ਖਾਣਾ ਵੀ ਦਿੰਦੀ ਹਾਂ, ਬਣਾਉਂਦੀ ਵੀ ਹਾਂ, ਪਿਆਰ ਨਾਲ ਕਰਨੀ ਵੀ ਹਾਂ, ਪਰ ਫਿਰ ਵੀ ਪਤਾ ਨਹੀਂ ਅੰਕਲ ਜੀ ਕਦੀ ਬੱਚਿਆਂ ਨਾਲ ਬਹਿਸ ਕਰਦਾ, ਕਦੀ ਮੇਰੇ ਨਾਲ ਬਹਿਸ ਕਰਦਾ, ਸਮਝ ਨਹੀਂ ਆਉਂਦੀ। ਆਪ ਪਿਛਲੀਆਂ ਗੱਲਾਂ ਕਰੀ ਜਾਂਦਾ ਏ ਤੇ ਮੈਨੂੰ ਕਹਿੰਦਾ ਪਿਛਲੀ ਗੱਲ ਨਾ ਕਰ, ਤੇ ਆਪ ਕਰੀ ਜਾਂਦਾ ਏ। ਮੈਂ ਚਲੋ ਫਿਰ ਵੀ ਗੁਰੂ ਭਾਜੀ ਆਪ ਜੀ ਵੀ ਕਹਿੰਦੇ ਹੋ ਪਿਛਲੀਆਂ ਗੱਲਾਂ ਨਾ ਕਰੋ ਤੇ ਅੱਗੇ ਵਧੋ, ਮੈਂ ਤੇ ਅੱਗੇ ਵਧਣ ਦੀ ਕੋਸ਼ਿਸ਼ ਪੂਰੀ ਕਰਨੀ ਆ, ਪਿਛਲੀਆਂ ਗੱਲਾਂ ਵੀ ਨਹੀਂ ਕਰਦੀ। ਗੁਰੂ ਭਾਜੀ ਮੈਨੂੰ ਆਪਣੇ ਅੰਕਲ ਦੀ ਸਮਝ ਨਹੀਂ ਆਉਂਦੀ ਹੈਗੀ। ਹੁਣ ਮੈਂ ਬਹੁਤ ਪਰੇਸ਼ਾਨ ਹੋਈ ਸੀ, ਇਸ ਕਰਕੇ ਮੈਂ ਬਾਹਰ ਆ ਗਈ ਤੇ ਬਾਹਰ ਥੋੜ੍ਹੀ ਸੈਰ ਕੀਤੀ ਏ ਤੇ ਹੁਣ ਮੈਂ ਪਾਰਕ 'ਚ ਹੀ ਬੈਠ ਕੇ ਸਤਸੰਗ ਕਰਨ ਲੱਗੀ ਹਾਂ। ਤੇ ਗੁਰੂ ਭਾਜੀ ਬਾਕੀ ਆਪ ਜੀ ਤੇ ਰੋਜ਼ ਮੈਸੇਜ ਕਰਦੇ ਹੋ, ਪੁੱਤਰ ਤੂੰ ਮੇਰੀ ਲਾਡਲੀ ਧੀ ਹੈ, ਸਬਰ ਰੱਖ, ਥੋੜ੍ਹਾ ਹੋਰ ਸਬਰ ਰੱਖ, ਤੂੰ ਬਹੁਤ ਸਬਰ ਕੀਤਾ, ਮੈਂ ਤੇਰਾ ਸਾਰਾ ਸੰਘਰਸ਼ ਦੇਖਿਆ ਏ। ਤੇ ਗੁਰੂ ਭਾਜੀ ਮੈਂ ਸੰਘਰਸ਼ ਕੀਤਾ ਵੀ ਬਹੁਤ ਏ, ਕਰ ਕਰਕੇ ਇੱਥੇ ਤੱਕ ਪਹੁੰਚੀ ਹਾਂ। ਗੁਰੂ ਭਾਜੀ ਹੁਣ ਇਹ ਥਰਡ ਪਾਰਟੀ ਵੀ ਰੱਖੀ ਸੀ, ਮੈਨੂੰ ਪਤਾ ਨਹੀਂ ਸੀ, ਉਹਦੇ ਵਿੱਚ ਵੀ ਦੋ ਬੱਚੇ, ਤਾਂ ਵੀ ਮਨ ਨੂੰ ਨਹੀਂ, ਚਲੋ ਠੀਕ ਹੈ, ਗੁੱਸਾ ਆਇਆ, ਕੀਤਾ ਜੋ ਮੇਰੇ ਕੋਲ ਹੋਇਆ, ਪਰ ਫਿਰ ਵੀ ਇਕੱਠੇ ਰਹਿਣ ਦੀ ਕੋਸ਼ਿਸ਼ ਕਰਨੀ ਪਈ ਹਾਂ। ਉਹ ਵੀ ਚਾਹੁੰਦਾ ਮੈਂ ਇਹਦੇ ਨਾਲ ਹੀ ਰਵਾਂ, ਇਹ ਚੰਗੀ ਏ। ਤੇ ਗੁਰੂ ਭਾਜੀ ਮੈਂ ਤੰਗ ਵੀ ਨਹੀਂ ਕਰਦੀ, ਕੁਛ ਕਹਿੰਦੀ ਵੀ ਨਹੀਂ, ਪਰ ਫਿਰ ਵੀ ਪਤਾ ਨਹੀਂ ਕਿਉਂ ਊੜ ਪਾੜ ਦਾ ਗੁੱਸਾ ਸਾਰਾ ਮੇਰੇ 'ਤੇ ਹੀ ਕੱਢ ਦਿੰਦਾ। ਤੇ ਗੁਰੂ ਭਾਜੀ ਆਪ ਜੀ ਦੇ ਜਦੋਂ ਮੈਸੇਜ ਫਲੈਸ਼ ਹੁੰਦੇ ਪੜ੍ਹਦੀ ਹਾਂ, ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਏ। ਤੇ ਗੁਰੂ ਭਾਜੀ ਮੈਂ ਸੁਣਦੀ ਹਾਂ ਕਈ ਧੀਆਂ ਤੁਹਾਡੀਆਂ ਪਰੇਸ਼ਾਨ ਹੁੰਦੀਆਂ ਨੇ, ਪਤਾ ਨਹੀਂ ਸਾਡੇ ਪਿਛਲੇ ਕਰਮ ਨੇ, ਚਲੋ ਫਿਰ ਵੀ ਹੱਸ ਕੇ ਕੱਟਣ ਦੀ ਕੋਸ਼ਿਸ਼ ਕਰਨੇ ਆ ਕਿ ਸਾਡੇ ਪਿਛਲੇ ਕਰਮ ਨੇ। ਗੁਰੂ ਭਾਜੀ ਦੁਨੀਆ 'ਤੇ ਮਾਂ ਵੀ ਨਹੀਂ ਹੈਗੀ, ਪਿਓ ਵੀ ਨਹੀਂ ਹੈਗਾ। ਗੁਰੂ ਭਾਜੀ ਆਪ ਹੀ ਪਿਓ ਤੇ ਆਪ ਹੀ ਮਾਂ ਹੋ, ਆਪ ਹੀ ਸਭ ਕੁਛ ਹੋ। ਗੁਰੂ ਭਾਜੀ ਆਪ ਜੀ ਨਾਲ ਦਿਲ ਦੀ ਰਾਤੀ ਵੀ ਸਿਮਰਨ ਕਰਨ ਲੱਗਿਆ, ਰਾਤੀ ਵੀ ਤੁਹਾਡੇ ਨਾਲ ਗੱਲਾਂ ਕਰ ਲਈਦੀਆਂ ਨੇ, ਜਦੋਂ ਮਨ ਪਰੇਸ਼ਾਨ ਹੁੰਦਾ ਤੁਹਾਡੇ ਨਾਲ ਕਰ ਲਈਦੀਆਂ। ਗੁਰੂ ਭਾਜੀ ਜਿਹਦੇ ਨਾਲ ਵੀ ਕੀਤੀਆਂ ਉਹਨੇ ਹੀ ਸਾਥ ਨਹੀਂ ਦਿੱਤਾ।
ਪਰ ਗੁਰੂ ਪਾ ਜੀ, ਸ਼ੁਕਰ ਹੈ ਤੁਸੀਂ ਮਿਲ ਗਏ ਹੋ। ਜੇ ਤੁਸੀਂ ਨਾ ਮਿਲਦੇ ਤੇ ਫਿਰ ਕਿਹਦੇ ਨਾਲ ਦਿਲ ਦੀਆਂ ਗੱਲਾਂ ਕਰਨੀਆਂ ਸੀ, ਕਿਹਦੇ ਨਾਲ ਦੁੱਖ ਸੁੱਖ ਫੋਲਣਾ ਸੀ ਗੁਰੂ ਪਾ ਜੀ। ਬਾਕੀ ਆਪ ਜੀ ਦੇ ਮੈਂ ਮੈਸੇਜ ਫਲੈਸ਼ ਹੁੰਦੇ ਦੇਖਣੀ ਆ, ਆਪ ਜੀ ਬੜਾ ਕਹਿੰਦੇ ਹੋ, ਮਨ ਨੂੰ ਸ਼ਾਂਤੀ ਦਿੰਦੇ ਹੋ ਕਿ ਸਕੂਨ ਮਿਲਦਾ, ਖੁਸ਼ੀ ਮਿਲਦੀ ਹੈ ਕਿ ਧੀਏ ਫਿਕਰ ਨਾ ਕਰ, ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜਾਣਾ। ਬਸ ਹੁਣ ਤੇਰੇ ਮਾੜੇ ਕਰਮ ਖਤਮ ਹੋਣ ਲੱਗੇ ਨੇ, ਖਤਮ ਕੱਟ ਦਿੱਤੇ ਨੇ ਤੇਰੇ 'ਤੇ। ਕਈ ਵਾਰੀ ਆਉਂਦਾ ਤੇਰੇ 'ਤੇ ਕਸ਼ਟ ਬੜਾ, ਆਪ ਜੀ ਕੱਟ ਦਿੰਦੇ ਹੋ, ਪਤਾ ਵੀ ਨਹੀਂ ਲੱਗਦਾ ਕਿਸ ਤਰ੍ਹਾਂ ਕੱਟੇ ਜਾਂਦੇ ਨੇ। ਬਾਅਦ 'ਚ ਪਤਾ ਲੱਗਦਾ ਹਾਂ ਕਸ਼ਟ ਆਇਆ ਸੀ, ਗੁਰੂ ਪਾ ਜੀ ਨੇ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ। ਗੁਰੂ ਪਾ ਜੀ, ਇਸ ਕਰਕੇ ਬਹੁਤ ਹਿੰਮਤ ਮਿਲਦੀ, ਸ਼ਕਤੀ ਮਿਲਦੀ। ਮੈਂ ਫਿਰ ਵੀ ਮੁਸ਼ਕਲ ਪਰੇਸ਼ਾਨੀਆਂ ਤੋਂ ਸਾਹਮਣਾ ਕਰਨ ਤੋਂ ਡਰਦੀ ਨਹੀਂ ਹੈਗੀ। ਆਪ ਜੀ ਦੀ ਮਿਹਰ ਨਾਲ, ਕਿਰਪਾ ਨਾਲ ਇੰਨੀ ਹਿੰਮਤ ਸ਼ਕਤੀ ਆ ਗਈ ਹੈ। ਆਪ ਜੀ ਦਾ ਲੱਖ ਲੱਖ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ ਜੀ। ਜੋ ਆਂਟੀ ਜੀ ਮੈਂ ਸ਼ੇਅਰ ਕਰਦੇ ਨੇ ਸਾਡੇ ਸਤਸੰਗ, ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖਣਾ, ਉਹਨਾਂ ਦੇ ਵੀ ਕਸ਼ਟ ਦੂਰ ਕਰਨੇ, ਉਹਨਾਂ ਨੂੰ ਵੀ ਖੁਸ਼ੀਆਂ ਝੋਲੀ 'ਚ ਪਾਉਣੀਆਂ, ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਰੱਖਣਾ। ਅਤੇ ਮੈਂ ਸਤਸੰਗ ਫੇਰ ਕਰਾਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸਤਿ ਸ਼੍ਰੀ ਅਕਾਲ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਜੈ ਸੰਗਤ ਜੀ। ਸੰਗਤ ਜੀ, ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ ਹਾਂ ਗੁਰੂ ਜੀ ਦੇ ਹੁਕਮ ਮੁਤਾਬਿਕ। ਪਹਿਲਾਂ ਮੈਂ ਮੰਤਰ ਜਪ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਸੰਗਤ ਜੀ। ਸੰਗਤ ਜੀ, ਮੈਂ ਤਾਂ ਗੁਰੂ ਜੀ ਦੀ ਜਿੰਨੀ ਵਡਿਆਈ ਕਰਾਂ ਉਨੀ ਘੱਟ ਹੈ। ਗੁਰੂ ਜੀ ਦਾ ਜਿੰਨਾ ਸ਼ੁਕਰਾਨਾ ਕਰਾਂ ਉਨਾ ਘੱਟ ਆ। ਪਤਾ ਨਹੀਂ ਪਲ ਪਲ ਉਹ ਮੈਨੂੰ, ਮੇਰੇ ਅੰਕਲ, ਮੇਰੇ ਬੱਚਿਆਂ ਨੂੰ ਸੰਭਾਲ ਰਹੇ ਆ, ਹਰ ਵੇਲੇ ਬਲੈਸ ਕਰ ਰਹੇ ਆ, ਹਰ ਵੇਲੇ ਰਕਸ਼ਾ ਕਰ ਰਹੇ ਆ। ਸ਼ੁਕਰਾਨਾ ਗੁਰੂ ਪਾਜੀ ਦਾ, ਬਹੁਤ ਬਹੁਤ ਸ਼ੁਕਰਾਨਾ। ਸੰਗਤ ਜੀ, ਕੱਲ੍ਹ ਮੈਂ ਆਪਣਾ ਸਤਸੰਗ ਸ਼ੇਅਰ ਕੀਤਾ ਸੀ। ਮੈਂ ਹੁਣ ਜੋਤ ਜਗਾ ਕੇ ਅੱਧੀ ਰਾਤ ਦੇਖਿਆ, ਮੇਰਾ ਸਤਸੰਗ ਸ਼ੇਅਰ ਹੋਇਆ ਵਾ ਅਤੇ ਮੈਂ ਬਹੁਤ ਬਹੁਤ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ ਕਿ ਜਿਹੜਾ ਮੈਂ ਸਤਸੰਗ ਕੱਲ੍ਹ ਸ਼ੇਅਰ ਕੀਤਾ, ਉਹ ਅੱਜ, ਕੱਲ੍ਹ ਇਸ ਵੇਲੇ ਸ਼ੇਅਰ ਕੀਤਾ ਸੀ ਸੰਗਤ ਜੀ, ਅੱਜ ਹੀ ਹੁਣੀ ਮੈਂ ਦੇਖਿਆ ਤੇ ਮੇਰਾ ਮੈਸੇਜ ਆਇਆ ਹੋਇਆ ਕਿ ਸਤਸੰਗ ਸ਼ੇਅਰ ਹੋ ਗਿਆ। ਸ਼ੁਕਰਾਨਾ ਗੁਰੂ ਪਾ। ਸੋ ਸੰਗਤ ਜੀ, ਅੱਜ ਮੈਂ ਛੱਤ 'ਤੇ ਬੈਠੀ ਸੀ ਅਤੇ ਇੱਕ ਵਾਈਟ ਕਲਰ ਦੀ ਬਟਰਫਲਾਈ ਮੇਰੇ ਉੱਪਰੋਂ ਦੀ ਬੜੀ ਤੇਜ਼ੀ ਨਾਲ ਨਿਕਲ ਕੇ ਗਈ। ਸ਼ੁਕਰਾਨਾ ਗੁਰੂ ਪਾ। ਸੋ ਸੰਗਤ ਜੀ, ਗੁਰੂ ਜੀ ਦਾ ਹਰ ਪਲ ਬਲੈਸ ਕਰਦੇ ਆ, ਹਰ ਪਲ ਆਪਣੀ ਪ੍ਰੈਜ਼ੈਂਸ ਦਾ ਅਹਿਸਾਸ ਕਰਾਉਂਦੇ ਆ, ਕਿਉਂਕਿ ਹੁਣ ਮਹਿਸੂਸ ਹੁੰਦਾ ਕਿ ਹਰ ਪਲ ਗੁਰੂ ਜੀ ਅੰਗ ਸੰਗ ਆ, ਹਰ ਵੇਲੇ ਰਕਸ਼ਾ ਕਰਦੇ ਹਨ। ਸੰਗਤ ਜੀ, ਤੁਸੀਂ ਆਪਣੇ ਜ਼ਰੂਰ ਸ਼ੁਕਰਾਨਾ ਸਤਸੰਗ ਸ਼ੇਅਰ ਕਰਿਆ ਕਰੋ, ਗੁਰੂ ਜੀ ਦੀ ਵਡਿਆਈ ਕਰੋ। ਮੈਨੂੰ ਤਾਂ ਸੰਗਤ ਜੀ ਮੇਰੇ ਸ਼ਬਦ ਹੀ ਨਹੀਂ ਲੱਭਦੇ ਕਿ ਮੈਂ ਕਿੱਦਾਂ ਗੁਰੂ ਜੀ ਦਾ ਗੁਣਗਾਨ ਕਰਾਂ, ਕਿਉਂਕਿ ਸ਼ਬਦ ਘੱਟ ਆ ਔਰ ਉਹਨਾਂ ਦੀ ਰਹਿਮਤਾਂ, ਉਹਨਾਂ ਦੀ ਕਿਰਪਾ ਬੇਅੰਤ ਆ।
ਸੋ ਅਸੀਂ ਤਾਂ ਨਾਦਾਨ ਨਾਸਮਝ ਬੱਚੇ ਹਾਂ, ਗਲਤੀਆਂ ਬਹੁਤ ਕਰਦੇ ਹਾਂ, ਪਰ ਗੁਰੂ ਜੀ ਪਲ ਪਲ ਸਾਨੂੰ ਸੰਭਾਲ ਰਹੇ ਆ, ਪਲ ਪਲ ਸਾਡੀ ਰਕਸ਼ਾ ਕਰ ਰਹੇ ਆ, ਹਰ ਪਲ ਅੰਗ ਸੰਗ ਰਹਿੰਦੇ ਆ। ਸੋ ਅਸੀਂ ਦਿਲ ਤੋਂ ਮੈਂ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ। ਗੁਰੂ ਜੀ ਨੇ ਮੇਰੀ ਬਾਂਹ ਫੜੀ, ਮੈਨੂੰ ਬਣਾਇਆ, ਮੈਨੂੰ ਆਪਣੀ ਲਾਡਲੀ ਧੀ ਬਣਾਇਆ। ਸ਼ੁਕਰਾਨਾ ਗੁਰੂ ਦਾ। ਸੰਗਤ ਜੀ, ਮੈਨੂੰ ਨਾ ਇੱਦਾਂ ਮਤਲਬ ਮੈਸੇਜ ਆ ਰਹੇ ਸੀ ਕਿ ਤੂੰ, ਪਹਿਲਾਂ ਮੈਂ ਬਹੁਤ ਕੈਂਸਰ ਦੇ ਮੈਸੇਜ ਆਏ ਪਏ, ਮੈਨੂੰ ਗੁਰੂ ਜੀ ਨੇ ਵੀ ਸਤਸੰਗ ਸੁਣਾਇਆ ਕਿ ਠੀਕ ਕਰ ਦਿੱਤਾ। ਮੈਂ ਸ਼ੁਕਰਾਨਾ ਸਤਸੰਗ ਵੀ ਸ਼ੇਅਰ ਕੀਤਾ। ਪਰ ਹੁਣ ਮੈਨੂੰ ਫਿਰ ਇੱਦਾਂ ਮੈਸੇਜ ਆਇਆ ਸੀ ਕਿ ਤੇਰੀ ਬਿਮਾਰੀ ਛੋਟੀ ਆ, ਤੂੰ ਵੱਡੀ ਕਰ ਲਿਆ ਜੇ। ਮੈਨੂੰ ਫਿਰ ਡਰ ਪੈ ਗਿਆ ਵੀ ਕੋਈ ਇੱਦਾਂ ਦੀ ਬਿਮਾਰੀ ਨਾ ਮੈਨੂੰ ਹੋਵੇ। ਹਾਲਾਂਕਿ ਮੈਨੂੰ ਕੈਂਸਰ ਨਾਲ ਰਿਲੇਟਡ ਕੋਈ ਸੁਣਾਇਆ ਤਾਂ ਨਹੀਂ ਉਹਨਾਂ ਨੇ। ਵੀ ਅੱਜ ਇੱਕ ਆਂਟੀ ਸਤਸੰਗ ਦੱਸਦੇ ਸੀ ਕਿ ਬਹੁਤੇ ਵਹਿਮ ਨਹੀਂ ਕਰਨੇ ਚਾਹੀਦੇ, ਕਿ ਇਹ ਨਹੀਂ ਸੋਚਣਾ ਚਾਹੀਦਾ ਕਿ ਕੈਂਸਰ ਦੀ ਬਿਮਾਰੀ ਹੈਗੀ ਆ, ਹੈ ਨਾ, ਵੀ ਇੱਥੇ ਜੇ ਕੈਂਸਰ ਨਾਲ ਰਿਲੇਟਡ ਕੁਛ ਸੁਣਿਆ ਤਾਂ ਕੈਂਸਰ ਦੀ ਬਿਮਾਰੀ ਹੀ ਤੁਹਾਨੂੰ, ਮਤਲਬ ਮੇਰੇ ਮਨ 'ਚ ਡਾਊਟ ਆਇਆ ਅਤੇ ਦੇਖੋ ਗੁਰੂ ਜੀ ਨੇ ਮੈਨੂੰ ਸਤਸੰਗ ਵੀ ਨਾਲ ਹੀ ਸੁਣਾ ਦਿੱਤਾ ਅਤੇ ਮੇਰਾ ਡਾਊਟ ਕਲੀਅਰ ਕੀਤਾ। ਸੋ ਸ਼ੁਕਰਾਨਾ ਗੁਰੂ ਪਾ, ਅਨੰਤਮ ਅਨੰਤਮ ਸ਼ੁਕਰਾਨਾ। ਸੋ ਸੰਗਤ ਜੀ, ਬੜਾ ਫਿਰ ਉਹ ਇੱਕ ਹਿੰਮਤ ਜਿਹੀ ਆ ਜਾਂਦੀ ਹੈ, ਹੈ ਨਾ, ਜਿੱਦਾਂ ਜਦ ਕਿ ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ, ਜਦ ਕਿ ਜੇ ਕਸ਼ਟ ਆਉਂਦਾ ਵੀ ਆ ਤਾਂ ਪਤਾ ਹੀ ਆ ਗੁਰੂ ਜੀ ਬੈਠੇ ਆ, ਉਹਨਾਂ ਨੇ ਆਪੇ ਸੰਭਾਲ ਲੈਣਾ। ਉਹ ਤਾਂ ਆਪਣੀਆਂ ਧੀਆਂ ਨੂੰ ਦੁਖੀ ਨਹੀਂ ਦੇਖ ਸਕਦੇ, ਹੈ ਨਾ। ਅਤੇ ਮਤਲਬ ਉਹ ਤਾਂ ਹਰ ਵੇਲੇ ਇਹੀ ਕਹਿੰਦੇ, ਖੁਸ਼ ਰਿਹਾ ਕਰੋ, ਹੱਸਦੇ ਰਿਹਾ ਕਰੋ। ਅਤੇ ਮੈਂ ਬਹੁਤ ਇਸ ਗੱਲ ਨੂੰ ਮਤਲਬ ਮੇਰੇ ਮਾਇੰਡ 'ਚ ਆਉਣ ਲੱਗ ਪਈ ਸੀ। ਦੇਖੋ, ਮੈਨੂੰ ਗੁਰੂ ਜੀ ਨੇ ਸਤਸੰਗ ਨਾਲ ਕਲੀਅਰ ਕਰਾ ਦਿੱਤਾ। ਸੋ ਸ਼ੁਕਰਾਨਾ ਗੁਰੂ ਜੀ ਦਾ ਬਹੁਤ ਬਹੁਤ। ਅਤੇ ਸੰਗਤ ਜੀ, ਤੁਸੀਂ ਵੀ ਮੇਰੇ ਆਪਣੇ ਸ਼ੁਕਰਾਨਾ ਸਤਸੰਗ ਜ਼ਰੂਰ ਸ਼ੇਅਰ ਕਰੋ, ਆਪਣੇ ਕਰਮ ਕਟਾਓ, ਗੁਰੂ ਜੀ ਦੀਆਂ ਬਲੈਸਿੰਗਸ ਲਓ। ਆਂਟੀ ਜੀ ਜਿਹੜਾ ਮੇਰਾ ਸਤਸੰਗ ਸ਼ੇਅਰ ਕਰਦੇ ਆ, ਉਹਨਾਂ ਨੂੰ ਗੁਰੂ ਜੀ ਖੂਬ ਬਲੈਸ ਕਰਨ। ਸੋ ਆਪਣੀ ਜੋ ਵੀ ਦੁੱਖ ਤਕਲੀਫਾਂ ਕਸ਼ਟ ਆ, ਗੁਰੂ ਜੀ ਨਾਲ ਸ਼ੇਅਰ ਕਰੋ, ਚਾਹੇ 2 ਮਿੰਟ 5 ਮਿੰਟ ਦਿਨ 'ਚ ਜ਼ਰੂਰ ਬੈਠੋ ਗੁਰੂ ਜੀ ਨਾਲ, ਆਪਣੇ ਸਾਰੇ ਦਿਨ 'ਚ ਜੋ ਕਰਦੇ ਹੋ ਦੱਸੋ। ਮੈਂ ਵੀ ਇਹ ਮੈਨੂੰ ਵੀ ਇੱਦਾਂ ਮੈਂ ਵੀ ਕਰਦੀ ਹਾਂ, ਹਾਲੇ ਕਰਨਾ ਵੀ ਚਾਹੀਦਾ ਇੱਦਾਂ ਹੀ। ਸੰਗਤ ਜੀ, ਸਤਸੰਗ ਸੁਣ ਕੇ ਹੀ ਅਕਲ ਆਉਂਦੀ ਹੈ, ਕਈ ਚੀਜ਼ਾਂ ਦਾ ਪਤਾ ਲੱਗਦਾ ਸਾਨੂੰ ਵੀ, ਕਈ ਚੀਜ਼ਾਂ ਤੋਂ ਅਸੀਂ ਅਣਜਾਣ ਹੁੰਦੇ ਹਾਂ। ਸੋ ਸਤਸੰਗ ਦੀ ਸ਼ਕਤੀ ਨੂੰ ਸਮਝੋ, ਸਤਸੰਗ ਦੀ 'ਚ ਬੜੀ ਸ਼ਕਤੀ ਆ। ਬੜੇ ਗੁਰੂ ਜੀ ਕਸ਼ਟ ਕੱਟਦੇ ਆ ਅਤੇ ਬਲੈਸਿੰਗਸ ਦਿੰਦੇ ਆ। ਸੋ ਸਤਸੰਗ ਵੀ ਸੁਣੋ, ਸਤਸੰਗ ਸ਼ੇਅਰ ਵੀ ਕਰੋ, ਸੋ ਗੁਰੂ ਜੀ ਦਾ ਸ਼ੁਕਰਾਨਾ ਵੀ ਕਰੋ, ਹੈ ਨਾ। ਮੇਰੇ ਗੁਰੂ ਜੀ ਬੜੇ ਪਿਆਰੇ ਆ, ਮੇਰੇ ਕੀ ਸਭ ਦੇ ਗੁਰੂ ਜੀ ਆ, ਸਾਰੀ ਸੰਗਤ ਪਰਿਵਾਰ ਜੀ ਦੇ ਗੁਰੂ ਜੀ ਆ, ਮਹਾਸ਼ਿਵ ਆ। ਆਪਣੀ ਲਾਡਲੀਆਂ ਧੀਆਂ ਦਾ ਹੱਥ ਉਹਨਾਂ ਨੇ ਫੜਿਆ ਹੋਇਆ ਵਾ। ਸੋ ਸ਼ੁਕਰਾਨਾ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ, ਬਾਰੰਬਾਰ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਮੇਰੀ ਬਾਂਹ ਫੜਨ ਦਾ ਸ਼ੁਕਰਾਨਾ, ਮੈਨੂੰ ਆਪਣੀ ਲਾਡਲੀ ਧੀ ਬਣਾਉਣ ਦਾ ਸ਼ੁਕਰਾਨਾ। ਇੱਦਾਂ ਮੇਰੀ, ਮੇਰੇ ਅੰਕਲ ਜੀ ਦੀ, ਮੇਰੇ ਬੱਚਿਆਂ ਦੀ ਕੱਸ ਕੇ ਬਾਂਹ ਫੜੀ ਰੱਖਣਾ ਗੁਰੂ ਪਾ, ਹਮੇਸ਼ਾ ਅੰਗ ਸੰਗ ਰਹਿਣਾ।
ਹਮੇਸ਼ਾ ਮੇਰਾ ਕਿਰਪਾ, ਆਪਣੀ ਬਲੈਸਿੰਗਸ ਮੇਰੇ ਅੰਕਲ, ਮੇਰੇ ਬੱਚਿਆਂ 'ਤੇ ਬਣਾਏ ਰੱਖਣਾ। ਹਮੇਸ਼ਾ ਮੇਰੇ ਅੰਕਲ, ਮੇਰੇ ਬੱਚਿਆਂ ਦੀ ਰਕਸ਼ਾ ਕਰਨਾ। ਮੇਰੇ ਪੇਕੇ ਪਰਿਵਾਰ ਨੂੰ ਬਲੈਸ ਕਰਨ ਦਾ ਸ਼ੁਕਰਾਨਾ। ਮੇਰੇ ਸਹੁਰੇ ਪਰਿਵਾਰ ਨੂੰ ਬਲੈਸ ਕਰਨ ਦਾ ਸ਼ੁਕਰਾਨਾ। ਹਰ ਪਲ ਰਕਸ਼ਾ ਕਰਨ ਦਾ ਸ਼ੁਕਰਾਨਾ। ਸ਼ੁਕਰਾਨਾ ਗੁਰੂ ਪਾ, ਰਹਿਮਤਾਂ ਕਿਰਪਾ ਬਰਸਾਉਣ ਦਾ ਸ਼ੁਕਰਾਨਾ। ਸੋ ਸੰਗਤ ਜੀ, ਮੈਂ ਇਹਨਾਂ ਸ਼ਬਦਾਂ ਦੇ ਨਾਲ ਆਪਣੇ ਸਤਸੰਗ ਨੂੰ ਸਮਾਪਤ ਕਰਦੀ ਹਾਂ ਅਤੇ ਨਵਾਂ ਸਤਸੰਗ ਤਿਆਰ ਕਰਕੇ ਲੈ ਕੇ ਆਉਂਗੀ। ਮੈਂ ਗੁਰੂ ਜੀ ਦੇ ਮੰਤਰ ਜਾਪ ਤੋਂ ਆਪਣਾ ਸਤਸੰਗ ਸਮਾਪਤ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਸੰਗਤ ਜੀ, ਜੈ ਗੁਰੂ ਜੀ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ ਸੰਗਤ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ ਸੰਗਤ ਜੀ, ਜੈ ਗੁਰੂ ਜੀ। ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ ਹਾਂ ਗੁਰੂ ਜੀ ਦੇ ਹੁਕਮ ਮੁਤਾਬਿਕ। ਸੰਗਤ ਜੀ, ਮੈਂ ਪਹਿਲਾਂ ਮੰਤਰ ਜਾਪ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਗੁਰੂ ਜੀ ਦੀ ਜਿੰਨੀ ਵਡਿਆਈ ਕੀਤੀ ਜਾਵੇ ਉਨੀ ਘੱਟ ਆ। ਗੁਰੂ ਜੀ ਰਹਿਮਤਾਂ ਦਾ ਭੰਡਾਰ ਆ, ਮਹਾਸ਼ਿਵ ਆ, ਉਹਨਾਂ ਦੀ ਲੀਲਾ ਅਪਰੰਪਾਰ ਆ। ਗੁਰੂ ਜੀ, ਸੰਗਤ ਜੀ, ਜੇ ਗੁਰੂ ਜੀ ਨਾ ਹੁੰਦੇ ਤਾਂ ਪਤਾ ਨਹੀਂ ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਵੀ ਸ਼ੇਅਰ ਨਾ ਕਰ ਪਾਉਂਦੀ। ਪਤਾ ਨਹੀਂ ਉਹਨਾਂ ਨੇ ਕਿੰਨੀ ਵਾਰੀ ਮੈਨੂੰ ਨਵੀਂ ਲਾਈਫ ਬਲੈਸ ਕੀਤੀ ਆ। ਇਹ ਜ਼ਿੰਦਗੀ ਉਹਨਾਂ ਦੀ ਦਿੱਤੀ ਹੋਈ ਆ। ਸੰਗਤ ਜੀ, ਸੁਪਨੇ 'ਚ ਆ ਕੇ ਮੇਰੇ ਕਸ਼ਟ ਕਟਾਏ, ਕਿੱਦਾਂ ਕਿੱਦਾਂ ਮੈਨੂੰ ਬਲੈਸ ਕੀਤਾ। ਮੈਂ ਬਹੁਤ ਸਾਰੇ ਸਤਸੰਗ ਆਪਣੇ ਸ਼ੇਅਰ ਕੀਤੇ ਆ ਸੰਗਤ ਜੀ। ਸੋ ਤੁਸੀਂ ਵੀ ਗੁਰੂ ਜੀ ਦੀ ਕਿਰਪਾ ਪ੍ਰਾਪਤ ਕਰੋ, ਆਪਣੇ ਸਤਸੰਗ ਸ਼ੇਅਰ ਕਰੋ, ਗੁਰੂ ਜੀ ਦੀ ਵਡਿਆਈ ਕਰੋ, ਗੁਰੂ ਜੀ ਦੇ ਸ਼ੁਕਰਾਨਾ ਸਤਸੰਗ ਜਿੰਨੇ ਸ਼ੇਅਰ ਕਰ ਸਕਦੇ ਆ ਕਰੋ, ਗੁਰੂ ਜੀ ਦੀ ਬਲੈਸਿੰਗਸ ਲਓ, ਗੁਰੂ ਆਪਣੇ ਕਰਮ ਕਟਵਾਓ। ਸੋ ਗੁਰੂ ਜੀ ਨੇ ਮੈਨੂੰ, ਮੇਰੇ ਅੰਕਲ, ਮੇਰੇ ਬੱਚਿਆਂ ਨੂੰ ਖੂਬ ਬਲੈਸ ਕੀਤਾ। ਸਾਨੂੰ, ਮੈਨੂੰ, ਮੇਰੇ ਅੰਕਲ, ਮੇਰੇ ਬੱਚਿਆਂ ਨੂੰ ਨਵੀਂ ਲਾਈਫ ਬਲੈਸ ਕੀਤੀ। ਹਰ ਪਲ, ਹਰ ਵੇਲੇ ਅੰਗ ਸੰਗ ਰਹਿੰਦੇ ਆ, ਹਰ ਵੇਲੇ ਰਕਸ਼ਾ ਕਰਦੇ ਆ। ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਮੇਰੇ ਪੇਕੇ ਪਰਿਵਾਰ ਨੂੰ ਵੀ ਬਲੈਸ ਕਰਨ ਦਾ ਸ਼ੁਕਰਾਨਾ, ਮੇਰੇ ਸਹੁਰੇ ਪਰਿਵਾਰ ਨੂੰ ਵੀ ਬਲੈਸ ਕਰਨ ਦਾ ਸ਼ੁਕਰਾਨਾ ਗੁਰੂ ਪਾ। ਮੈਂ ਤਾਂ ਗੁਰੂ ਜੀ ਦੇ ਅੱਗੇ ਇਹੀ ਕਹਿੰਦੀ, ਗੁਰੂ ਜੀ ਸਾਰੀ ਸੰਗਤ 'ਤੇ ਮਿਹਰਾਂ ਕਿਰਪਾ ਆਪਣੀਆਂ ਬਲੈਸਿੰਗਸ ਬਣਾਏ ਰੱਖਣਾ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੋ। ਜਿਹੜੀ ਨਹੀਂ ਵੀ ਸੰਗਤ, ਉਹਨਾਂ ਨੂੰ ਵੀ ਬਲੈਸ ਕਰੋ, ਉਹਨਾਂ ਦੇ ਵੀ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ। ਸੰਗਤ ਜੀ, ਸ਼ੁਕਰਾਨੇ 'ਚ ਬਹੁਤ ਤਾਕਤ ਆ, ਬਹੁਤ ਸ਼ਕਤੀ ਆ। ਮੈਂ ਵੀ ਪਹਿਲਾਂ ਬਹੁਤ ਘੋਲ ਕਰ ਜਾਂਦੀ ਸੀ ਸੰਗਤ ਜੀ ਸ਼ੁਕਰਾਨਾ ਕਰਨ। ਮੈਂ ਸੋਚਦੀ ਹੁੰਦੀ ਸੀ ਮੈਂ ਕੀ ਰੋਜ਼ ਸ਼ੁਕਰਾਨਾ ਕਰਾਂ, ਕਿ ਮੈਨੂੰ ਬਟਰਫਲਾਈ ਦਿਸੀ ਅੱਜ, ਮੈਨੂੰ ਮੋਰ ਦੇ ਰੂਪ 'ਚ ਦਰਸ਼ਨ ਹੋਏ ਆ, ਜਾਂ ਮੈਨੂੰ ਅੱਜ ਕਿਸੇ ਵੀ ਰੂਪ, ਮਤਲਬ ਜੋਤ 'ਚ ਇੱਦਾਂ ਦਰਸ਼ਨ ਹੋਏ ਆ। ਇਹ ਤਾਂ ਗੁਰੂ ਜੀ ਦੀ ਕਿਰਪਾ ਵਾ ਕਿ ਗੁਰੂ ਜੀ ਆਪਣੀ ਧੀਆਂ ਨੂੰ, ਆਪਣੀ ਸੰਗਤ ਨੂੰ ਬਹੁਤ ਪਿਆਰ ਕਰਦੇ ਆ ਔਰ ਗੁਰੂ ਜੀ ਹਰ ਵੇਲੇ ਅਹਿਸਾਸ ਕਰਾਉਂਦੇ ਆ ਕਿ ਮੈਂ ਤੁਹਾਡੇ ਨਾਲ ਹੀ ਹਾਂ। ਕਿਸੇ ਨਾ ਕਿਸੇ ਰੂਪ ਦੇ ਵਿੱਚ ਦਰਸ਼ਨ ਦੇ ਕੇ ਸਾਨੂੰ ਬਲੈਸ ਕਰਦੇ ਆ ਔਰ ਸਾਡਾ ਕਸ਼ਟ ਵੀ ਨਾਲ ਲੈ ਕੇ ਜਾਂਦੇ ਆ। ਪਰ ਗੁਰੂ ਜੀ ਦਾ ਵਿਆਖਿਆਨ, ਗੁਰੂ ਜੀ ਦੀ ਇਹ ਲੀਲਾ ਇੰਨੀ ਅਪਰੰਪਾਰ ਆ ਕਿ ਆਪਾਂ ਜਿੰਨਾ ਉਹਨਾਂ ਦੀ ਗੁਣਗਾਨ ਕਰੀਏ, ਉਨਾ ਹੀ ਘੱਟ ਆ ਸੰਗਤ ਜੀ। ਗੁਰੂ ਜੀ ਦਾ ਮਹਾਂ ਆਸ਼ੀਰਵਾਦ, ਉਹਨਾਂ ਦੀ ਤਾਂ ਲੀਲਾ ਹੀ ਦਾ ਕੀ ਗੁਣਗਾਨ ਕਰਾਂ ਮੈਂ ਸੰਗਤ ਜੀ, ਜਿਹੜੇ ਹਰ ਵੇਲੇ ਸਾਡੀ ਰਕਸ਼ਾ ਕਰਦੇ ਆ। ਮੈਂ ਤਾਂ ਕਈ ਵਾਰੀ ਸ਼ੁਕਰਾਨਾ ਸ਼ਬਦ ਹੀ ਬਹੁਤ ਛੋਟਾ ਲੱਗਦਾ ਗੁਰੂ ਜੀ ਲਈ। ਜਦੋਂ ਵੀ ਕੋਈ ਦੁੱਖ ਤਕਲੀਫ ਆਉਂਦੀ ਹੈ, ਸਭ ਤੋਂ ਪਹਿਲਾਂ ਗੁਰੂ ਜੀ ਤੁਸੀਂ ਦੇਖਣਾ, ਤੁਸੀਂ ਕਰਨਾ ਜੋ ਕਰਨਾ, ਮੈਨੂੰ ਕੁਛ ਨਹੀਂ ਪਤਾ, ਮੈਂ ਕੁਛ ਨਹੀਂ ਜਾਣਦੀ। ਔਰ ਕਿੱਦਾਂ ਉਹ ਉਸ ਤਕਲੀਫ ਤੋਂ, ਉਸ ਕਸ਼ਟ ਤੋਂ ਸਾਨੂੰ ਬਾਹਰ ਕੱਢ ਲੈਂਦੇ, ਸਾਨੂੰ ਪਤਾ ਵੀ ਨਹੀਂ ਲੱਗਦਾ। ਸੰਗਤ ਜੀ, ਜਲ ਪ੍ਰਸ਼ਾਦ, ਚੰਦਨ ਤਿਲਕ 'ਚ ਇੰਨੀ ਸ਼ਕਤੀ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਗੁਰੂ ਜੀ ਦਾ ਮੈਂ ਰੋਜ਼ ਜਲ ਪ੍ਰਸ਼ਾਦ ਵੀ ਪੀਂਦੀ ਹਾਂ ਸੰਗਤ ਜੀ, ਚੰਦਨ ਤਿਲਕ ਵੀ ਲਗਾਉਂਦੀ ਹਾਂ। ਬਹੁਤ ਸਾਰੀਆਂ ਬਿਮਾਰੀਆਂ ਗੁਰੂ ਜੀ ਇੱਦਾਂ ਹੀ ਦੂਰ ਕਰ ਦਿੰਦੇ ਆ। ਗੁਰੂ ਜੀ ਕਹਿੰਦੇ ਚੰਦਨ ਤਿਲਕ ਲਗਾਇਆ ਕਰ, ਜਲ ਪ੍ਰਸ਼ਾਦ ਪੀਆ ਕਰ, ਮੰਤਰ ਜਾਪ ਕਰਿਆ ਕਰ, ਮੇਰਾ ਸਿਮਰਨ ਕਰੋ। ਸੋ ਮੈਂ ਗੁਰੂ ਜੀ ਨੂੰ ਇਹੀ ਕਹਿੰਦੀ ਹਾਂ, ਅੱਜ ਮੈਂ ਮੰਦਰ 'ਚ ਹੀ ਬੈਠੀ ਹਾਂ ਸੰਗਤ ਜੀ, ਆਪਣੇ ਗੁਰੂ ਜੀ ਦੇ ਸਾਹਮਣੇ ਬੈਠ ਕੇ ਮੈਂ ਬੋਲਦੀ ਪਈ ਹਾਂ ਕਿ ਗੁਰੂ ਜੀ ਬਸ ਆਪਣਾ ਨਾਮ ਜਪ, ਤੁਹਾਡਾ ਨਾਮ ਜਪ ਸਿਮਰਨ ਕਰਾਂ, ਇਹ ਦਾਤ ਬਖਸ਼ਣਾ, ਆਪਣੇ ਚਰਨਾਂ ਨਾਲ ਲਾਈ ਰੱਖਣਾ ਗੁਰੂ ਜੀ। ਬਹੁਤ ਸਾਰੀਆਂ ਗਲਤੀਆਂ ਦਿਨ 'ਚ ਕਰ ਹੁੰਦੀਆਂ, ਭੁੱਲ ਬਖਸ਼ਣਾ, ਬਹੁਤ ਸਾਰੇ ਉਪਾਅ ਅਸੀਂ ਨਹੀਂ ਕਰ ਪਾਉਂਦੇ, ਉਹਦੀ ਮਾਫੀ ਦੇਣਾ। ਬਸ ਜੋ ਦਿੱਤਾ ਉਹਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਹਦਾ ਵੀ ਸ਼ੁਕਰਾਨਾ। ਅਸੀਂ ਨਾਦਾਨ ਨਾਸਮਝ ਬੱਚੇ ਹਾਂ ਤੁਹਾਡੇ ਗੁਰੂ ਪਾ, ਭੁੱਲਾਂ ਬਖਸ਼ਣਾ, ਸਾਡੀਆਂ ਗਲਤੀਆਂ ਨੂੰ ਮਾਫ ਕਰਨਾ। ਮੇਰੇ ਅੰਕਲ, ਮੇਰੇ ਬੱਚਿਆਂ ਦੀ ਬਾਂਹ ਇੱਦਾਂ ਹੀ ਕੱਸ ਕੇ ਫੜੀ ਰੱਖਣਾ, ਹਮੇਸ਼ਾ ਸਾਡੇ ਅੰਗ ਸੰਗ ਰਹਿਣਾ, ਹਮੇਸ਼ਾ ਸਾਡੇ ਨਾਲ ਰਹਿਣਾ, ਹਮੇਸ਼ਾ ਮੇਰਾ ਕਿਰਪਾ ਆਪਣੀ ਬਲੈਸਿੰਗ ਬਣਾਏ ਰੱਖਣਾ। ਮੇਰੇ ਅੰਕਲ, ਮੇਰੇ ਬੱਚਿਆਂ ਦੀ ਹਮੇਸ਼ਾ ਰਕਸ਼ਾ ਕਰਨਾ ਗੁਰੂ ਪਾ। ਜੋ ਦਿੱਤਾ ਉਹਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਹਦਾ ਵੀ ਸ਼ੁਕਰਾਨਾ। ਸੰਗਤ ਜੀ, ਜ਼ਰੂਰ ਸ਼ੁਕਰਾਨਾ ਸਤਸੰਗ ਸ਼ੇਅਰ ਕਰੋ। ਸ਼ੁਕਰਾਨੇ 'ਚ ਬੜੀ ਸ਼ਕਤੀ ਹੈ, ਬੜੀ ਤਾਕਤ ਆ। ਮੈਂ ਖੁਦ ਇਹ ਚੀਜ਼ ਇਸ ਲਈ ਬੋਲਦੀ ਹਾਂ ਕਿਉਂਕਿ ਮੈਂ ਜਦੋਂ ਵੀ ਸ਼ੁਕਰਾਨਾ ਕਰਦੀ ਹਾਂ, ਮੈਨੂੰ ਕੋਈ ਨਾ ਕੋਈ ਬਲੈਸਿੰਗਸ ਮਿਲਦੀ ਹੀ ਮਿਲਦੀ ਹੈ ਗੁਰੂ ਜੀ ਦੀ। ਸੋ ਜ਼ਰੂਰ ਗੁਰੂ ਜੀ ਦੀ ਵਡਿਆਈ ਕਰੋ, ਗੁਰੂ ਜੀ ਦਾ ਸ਼ੁਕਰਾਨਾ ਸਤਸੰਗ ਸ਼ੇਅਰ ਕਰੋ ਤਾਂ ਜੋ ਬਾਕੀ ਸੰਗਤ ਨੂੰ ਵੀ ਗੁਰੂ ਜੀ ਦੀਆਂ ਬਲੈਸਿੰਗਸ ਮਿਲਣ, ਉਹਨਾਂ ਦੇ ਵੀ ਕਸ਼ਟ ਦੂਰ ਹੋਣ। ਔਰ ਤੁਸੀਂ ਵੀ ਆਪਣੇ ਸ਼ੁਕਰਾਨਾ ਸਤਸੰਗ ਸ਼ੇਅਰ ਕਰੋ। ਆਂਟੀ ਜੀ ਜਿਹੜੇ ਇੰਨੀ ਮਿਹਨਤ ਨਾਲ ਸਾਡਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਦੇ, ਗੁਰੂ ਜੀ ਉਹਨਾਂ ਨੂੰ ਵੀ ਖੂਬ ਬਲੈਸਿੰਗਸ ਦੇਣ। ਸੋ ਸੰਗਤ ਜੀ, ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਆਪਣਾ ਸ਼ੁਕਰਾਨਾ ਸਤਸੰਗ ਸਮਾਪਤ ਕਰਦੀ ਹਾਂ ਔਰ ਗੁਰੂ ਜੀ ਦੇ ਹੁਕਮ ਮੁਤਾਬਿਕ ਨਵਾਂ ਸ਼ੁਕਰਾਨਾ ਸਤਸੰਗ ਲੈ ਕੇ ਆਉਂਗੀ। ਜੇ ਮੈਂ ਕੁਛ ਗਲਤ ਬੋਲਿਆ ਹੋਵੇ ਤੇ ਗੁਰੂ ਜੀ ਮੈਨੂੰ ਮਾਫ ਕਰਨਾ, ਸੰਗਤ ਜੀ ਤੁਸੀਂ ਵੀ ਮੈਨੂੰ ਮਾਫ ਕਰਨਾ। ਮੈਂ ਗੁਰੂ ਜੀ ਦੇ ਮੰਤਰ ਜਾਪ ਤੋਂ ਆਪਣਾ ਸ਼ੁਕਰਾਨਾ ਸਤਸੰਗ ਸਮਾਪਤ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ ਸੰਗਤ ਜੀ, ਜੈ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਜੈ ਗੁਰੂ ਜੀ, ਜੈ ਸੰਗਤ ਜੀ। ਅੱਜ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ ਹਾਂ ਗੁਰੂ ਜੀ ਦੇ ਹੁਕਮ ਮੁਤਾਬਿਕ। ਮੈਂ ਪਹਿਲਾਂ ਗੁਰੂ ਜੀ ਦਾ ਮੰਤਰ ਜਾਪ ਕਰੂੰਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਸੰਗਤ ਜੀ। ਸੰਗਤ ਜੀ, ਗੁਰੂ ਜੀ ਦੀ ਤਾਂ ਜਿੰਨੀ ਵਡਿਆਈ ਕੀਤੀ ਜਾਵੇ ਓਨੀ ਹੀ ਘੱਟ ਆ। ਗੁਰੂ ਜੀ ਦੀ ਮਹਿਮਾ, ਕਿਰਪਾ ਅਪਾਰ ਆ। ਗੁਰੂ ਜੀ ਦੀ ਰਹਿਮਤਾਂ ਬੇਅੰਤ ਆ। ਸੰਗਤ ਜੀ, ਗੁਰੂ ਜੀ ਆਪਣੀ ਧੀਆਂ ਨੂੰ ਬਹੁਤ ਪਿਆਰ ਕਰਦੇ ਆ, ਆਪਣੀ ਸੰਗਤ ਨੂੰ ਤਾਂ ਬਹੁਤ ਜ਼ਿਆਦਾ ਪਿਆਰ ਕਰਦੇ ਆ। ਹਰ ਪਲ, ਹਰ ਵੇਲੇ ਅੰਗ ਸੰਗ ਰਹਿ ਕੇ ਉਹਨਾਂ ਦੀ ਰਕਸ਼ਾ ਕਰਦੇ ਆ, ਨਵੀਂ ਲਾਈਫ ਬਲੈਸ ਕਰਦੇ ਆ। ਸੰਗਤ ਜੀ, ਮੇਰੇ ਨਾ ਬਹੁਤ ਲੱਤਾਂ ਦੁਖਦੀਆਂ ਹੁੰਦੀਆਂ ਸੀ ਅਤੇ ਪੈਰਾਂ ਦੀ ਅੱਡੀਆਂ ਬਹੁਤ ਦੁਖਦੀਆਂ ਸੀ, ਗੋਡੇ ਬਹੁਤ ਦੁਖਦੇ ਸੀ ਜੋ, ਹੈ ਨਾ। ਅਤੇ ਮੈਨੂੰ ਨਾ ਦੇਖੋ ਸੰਗਤ ਜੀ, ਮੈਨੂੰ ਇੱਦਾਂ ਮੈਸੇਜ ਆਪਣੇ ਆਪ ਆਉਣ ਲੱਗ ਗਏ ਕਿ ਤੇਰੇ ਪੈਰ ਅਤੇ ਤੇਰੇ ਗੋਡੇ ਬਹੁਤ ਦੁਖਦੇ ਆ ਨਾ, ਅਤੇ ਤੂੰ ਨਾ, ਸੰਗਤ ਜੀ, ਮੈਨੂੰ ਇੱਦਾਂ ਵੀ ਇਹ ਉਪਾਅ ਕਰ। ਅਤੇ ਇੱਦਾਂ ਮੈਨੂੰ ਸਤਸੰਗ ਆਉਣ ਲੱਗ ਪਏ ਇਸ ਚੀਜ਼ ਨਾਲ ਰਿਲੇਟਿਡ। ਅਤੇ ਸੰਗਤ ਜੀ, ਉਹ 'ਚ ਦੱਸਿਆ ਸੀ, ਆਂਟੀ ਜੀ ਹੁਣੀ ਦੱਸਦੇ ਸੀ ਕਿ ਹੈ ਨਾ, ਜਿਹੜੀ ਜੋਤ ਹੁੰਦੀ ਆ, ਜਦੋਂ ਜੋਤ ਪੂਰੀ ਹੋ ਜਾਂਦੀ ਆ, ਉਹ 'ਤੇ ਜਿਹੜਾ ਘਿਓ ਬਚਦਾ ਨਾ, ਉਹ ਘਿਓ ਨੂੰ ਉਸ ਜੋਤ ਨੂੰ ਚੱਕ, ਮਤਲਬ ਜਦੋਂ ਘਿਓ ਉਹ ਜੋਤ ਪੂਰੀ ਹੋ ਜਾਂਦੀ, ਉਸ ਤੋਂ ਬਾਅਦ ਉਹ ਜਿਹੜਾ ਉਹਦਾ ਘਿਓ ਜੋਤ ਦੇ ਨੀਚੇ ਰਹਿ ਜਾਂਦਾ ਨਾ ਮਾੜਾ ਮਾੜਾ, ਉਹਨੂੰ ਮਲੋ ਆਪਣੇ ਮੰਤਰ ਜਾਪ ਕਰਕੇ ਅਤੇ ਆਪਣੇ ਲੱਤਾਂ ਜਿੱਥੇ ਤੁਹਾਡੇ ਦਰਦ ਹੁੰਦੀ ਆ। ਹਾਏ ਸੰਗਤ ਜੀ, ਮੈਂ ਇੱਦਾਂ ਹੀ ਕੀਤਾ। ਪਹਿਲਾਂ ਤਾਂ ਮੈਂ ਇੱਦਾਂ ਹੀ ਸੁਣਦੀ ਰਹੀ, ਪਰ ਮੈਂ ਕੀਤਾ ਨਹੀਂ। ਫਿਰ ਮੈਂ ਕਿਹਾ ਮੈਨੂੰ ਰੋਜ਼ ਮੈਨੂੰ ਸ਼ੋਅ ਹੁੰਦੇ ਇੱਦਾਂ, ਇਹ ਮੈਸੇਜ ਗੁਰੂ ਜੀ ਸੁਣਾਉਂਦੇ ਆ, ਮੈਂ ਕਰਦੀ ਹਾਂ। ਸੰਗਤ ਜੀ, ਮੈਂ ਕੀਤਾ, ਤੁਸੀਂ ਮੰਨਣਾ ਨਹੀਂ, ਜਿੱਦਾਂ ਮਿਰੇਕਲ ਨਹੀਂ ਹੋਇਆ, 5 ਮਿੰਟ 'ਚ ਮੇਰੀਆਂ ਲੱਤਾਂ ਦਾ ਦਰਦ ਗਾਇਬ ਹੋ ਗਿਆ ਸੰਗਤ ਜੀ, ਹੈ ਨਾ। ਅਤੇ ਮੈਂ ਨਾ ਇਹ ਦੋ ਤਿੰਨ ਵਾਰੀ ਇੱਦਾਂ ਕੀਤਾ, ਜਦੋਂ ਦਰਦ ਹੁੰਦੀ ਮੈਂ ਲਗਾ ਲਓ। ਹੁਣ ਨਾ 2-3 ਦਿਨ ਤੋਂ ਮੈਂ ਠੀਕ ਨਹੀਂ ਸੀ ਚੱਲ ਰਹੀ, ਬੁਖਾਰ ਚੜ੍ਹਦਾ ਸੀ ਅਤੇ ਮੈਂ ਬੰਦ ਮਤਲਬ ਨਹੀਂ ਕਰ ਪਾਈ। ਅਤੇ ਮੈਨੂੰ ਸਤਸੰਗ ਵੀ ਇਸ ਚੀਜ਼ ਨਾਲ ਰਿਲੇਟਡ, ਪਰ ਹੁਣ ਮੈਨੂੰ ਫੇਰ 2 ਦਿਨ ਤੋਂ ਆਉਣ ਲੱਗ ਪਿਆ ਕਿ ਤੇਰੇ ਪੈਰਾਂ 'ਤੇ ਨਾ ਤੂੰ ਉਪਾਅ ਕਰ। ਮੈਨੂੰ ਯਾਦ ਆਇਆ ਕਿ ਹੈ ਨਾ, ਹਾਏ ਮੈਨੂੰ ਗੁਰੂ ਜੀ ਦੇਖੋ ਆਪੇ ਰਿਮਾਇੰਡ ਕਰਾਉਂਦੇ, ਔਰ ਮੇਰੇ ਸੱਚੀ ਪੈਰਾਂ 'ਚ ਦਰਦ ਦੁਬਾਰਾ ਸ਼ੁਰੂ ਹੋਣ ਲੱਗ ਪਿਆ ਸੀ। ਸੰਗਤ ਜੀ, ਮੈਂ ਅੱਜ ਫੇਰ ਆਪਣੇ ਪੈਰਾਂ 'ਤੇ, ਲੱਤਾਂ 'ਤੇ ਘਿਓ ਮਲਿਆ, ਉਹ ਵਾਲਾ ਜੋਤ ਵਾਲਾ। ਅਤੇ 3-4 ਦਿਨ ਤੋਂ ਜੋਤ 'ਤੇ ਘਿਓ ਰਹਿ ਵੀ ਨਹੀਂ ਸੀ ਰਿਹਾ। ਅੱਜ ਰੱਬ ਵੱਲੋਂ ਜੋਤ 'ਚ ਘਿਓ ਹੈਗਾ ਵੀ ਸੀ। ਦੇਖੋ, ਮੈਂ ਮਨ 'ਚ ਹੀ ਸੋਚਦੀ ਸੀ। ਹਾਏ ਸੰਗਤ ਜੀ, ਮੈਂ ਵੀ ਲੱਤਾਂ 'ਤੇ ਘਿਓ ਮਲਿਆ, ਗੋਡਿਆਂ 'ਤੇ, ਅਤੇ ਦੇਖੋ ਮੈਨੂੰ ਆਰਾਮ ਮਿਲ ਗਿਆ। ਮੈਂ ਗੁਰੂ ਜੀ ਦੇ ਨਾਲ ਮਨ 'ਚ ਮੰਤਰ ਜਾਪ ਕੀਤਾ, ਨਾਲ ਨਾਲ ਹੱਥਾਂ 'ਤੇ ਘਿਓ ਲਾਇਆ, ਜਿੰਨਾ ਵੀ ਸੀ ਬਚਿਆ ਸੰਗਤ ਜੀ ਜੋਤ ਦੇ ਨੀਚੇ। ਦੇਖੋ ਗੁਰੂ ਜੀ ਕਿੰਨਾ ਜ਼ਿਆਦਾ ਆਪਣੀ ਸੰਗਤ ਨੂੰ ਪਿਆਰ ਕਰਦੇ ਆ, ਕਿੰਨਾ ਮਤਲਬ ਛੋਟੀ ਛੋਟੀਆਂ ਦੁੱਖ ਤਕਲੀਫਾਂ ਦਾ ਕਿੱਦਾਂ ਧਿਆਨ ਰੱਖਦੇ ਆ, ਕਿੱਦਾਂ ਸਤਸੰਗ ਸੁਣਾ ਕੇ ਸਾਨੂੰ ਬਲੈਸ ਕਰਦੇ ਆ। ਅਤੇ ਸਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਹੀ ਨਹੀਂ, ਸਾਡੇ ਤਾਂ ਸਭ ਕੁਛ ਗੁਰੂ ਜੀ ਆ, ਸਾਡੇ ਡਾਕਟਰ ਵੀ, ਸਾਡੇ ਪਿਤਾ ਜੀ ਵੀ, ਸਾਡਾ ਸਭ ਕੁਛ ਗੁਰੂ ਜੀ ਆ। ਮੈਂ ਤਾਂ ਗੁਰੂ ਜੀ ਦਾ ਕੋਟੀ ਕੋਟੀ ਸ਼ੁਕਰਾਨਾ ਕਰਦੀ ਹਾਂ, ਇੰਨਾ ਧਿਆਨ ਰੱਖਦੇ ਆ ਗੁਰੂ ਜੀ ਵਿਚਾਰੇ। ਅਤੇ ਮੈਂ ਗੁਰੂ ਜੀ ਨੂੰ ਕਹਿੰਦੀ ਹੁੰਦੀ, ਗੁਰੂ ਜੀ ਤੁਸੀਂ ਵੀ ਆਪਣਾ ਧਿਆਨ ਰੱਖਿਆ ਕਰੋ। ਅਤੇ ਸੰਗਤ ਜੀ, ਅਰਦਾਸ 'ਚ ਤਾਂ ਇੰਨੀ ਸ਼ਕਤੀ ਆ ਕਿ ਗੁਰੂ ਜੀ ਨੂੰ ਬਸ ਆਪਣੇ ਦਿਲ ਦੀ ਗੱਲ ਸ਼ੇਅਰ ਕੀਤੀ ਨਹੀਂ ਅਤੇ ਉਹ ਗੱਲ ਪੂਰੀ ਹੋਈ ਨਹੀਂ। ਗੁਰੂ ਜੀ ਟਾਈਮ ਜ਼ਰੂਰ ਲੱਗਦਾ, ਗੁਰੂ ਜੀ ਕਹਿੰਦੇ ਸਬਰ ਕਰੋ, ਪਰ ਜਦੋਂ ਸਹੀ ਟਾਈਮ ਆਉਣਾ ਮੈਂ ਆਪਣੇ ਆਪ ਦੇ ਦੇਣਾ, ਮੰਗਣਾ ਨਹੀਂ, ਮੰਨੋ, ਮੇਰੇ ਕੋਲ ਮੰਗੋ ਨਾ, ਮੰਨੋ। ਸੋ ਗੁਰੂ ਜੀ ਨਾਲ ਖੂਬ ਗੱਲਾਂ ਕਰੋ, ਬੈਠੋ ਗੁਰੂ ਜੀ ਕੋਲ, ਚਾਹੇ 5 ਮਿੰਟ ਬੈਠੋ, ਆਪਣੇ ਦਿਨ ਦੀ ਦਿਨ ਦਿਨ ਪੂਰੇ ਦਿਨ 'ਚ ਤੁਸੀਂ ਜੋ ਕਰਦੇ ਸਾਰਾ ਕੁਛ ਉਹਨਾਂ ਨਾਲ ਸ਼ੇਅਰ ਕਰੋ। ਬਾਕੀ ਗੁਰੂ ਜੀ ਆਪੇ ਜਾਣੀ ਜਾਨ ਆ, ਸਭ ਜਾਣਦੇ ਆ। ਸੰਗਤ ਜੀ, ਮੈਂ ਤਾਂ ਗੁਰੂ ਜੀ ਦਾ ਜਲ ਪ੍ਰਸ਼ਾਦ, ਗੁਰੂ ਜੀ ਦਾ ਚੰਦਨ ਤਿਲਕ, ਤਿਲਕ 'ਚ ਬੜੀ ਸ਼ਕਤੀ ਹੈ ਸੰਗਤ ਜੀ। ਮੈਂ ਤਾਂ ਗੁਰੂ ਜੀ ਦਾ ਚੰਦਨ ਤਿਲਕ ਵੀ ਲਗਾਉਂਦੀ ਹਾਂ ਅਤੇ ਜਲ ਪ੍ਰਸ਼ਾਦ ਵੀ ਰੋਜ਼ ਪੀਂਦੀ ਹਾਂ। ਮੈਨੂੰ ਆਉਂਦਾ ਸੀ ਕਿ ਤੇਰੀਆਂ ਅੱਖਾਂ 'ਤੇ ਦਿੱਕਤ ਆ ਰਹੀ ਆ ਅਤੇ ਤੂੰ ਨਾ ਜਲ ਪ੍ਰਸ਼ਾਦ ਇੱਦਾਂ, ਸੰਗਤ ਜੀ ਸਤਸੰਗ ਸੁਣਾਏ ਮੈਨੂੰ ਕਿ ਆਪਣੀਆਂ ਅੱਖਾਂ 'ਚ ਜਲ ਪ੍ਰਸ਼ਾਦ ਪਾਇਆ ਕਰ। ਸੰਗਤ ਜੀ, ਮੈਂ ਪਾਉਂਦੀ ਹਾਂ। ਮੈਨੂੰ ਹੁਣ ਥੋੜ੍ਹਾ ਰਿਲੀਫ ਮਿਲਣਾ ਸ਼ੁਰੂ ਹੋਇਆ। ਦੇਖੋ, ਮੈਂ ਕਿਸੇ ਡਾਕਟਰ ਕੋਲ ਨਹੀਂ ਗਈ, ਜਦ ਕਿ ਮੇਰੇ ਚਸ਼ਮਾ ਵੀ ਲੱਗਾ ਹੋਇਆ ਦੂਰ ਦਾ, ਪਰ ਆਪਾਂ ਜ਼ਿਆਦਾ ਮੋਬਾਈਲ ਯੂਜ਼ ਕਰਨ ਨਾਲ ਦਿੱਕਤਾਂ ਤਾਂ ਵੱਧਦੀਆਂ ਹੀ ਆ। ਪਰ ਦੇਖੋ ਗੁਰੂ ਜੀ ਕਿੰਨੀ ਟੈਨਸ਼ਨ ਲੈਂਦੇ ਆ। ਦੇਖੋ, ਆਪਣੇ ਆਪ ਹੀ ਮੈਸੇਜ ਆਉਣ ਲੱਗ ਪਏ ਆ, ਜਲ ਪ੍ਰਸ਼ਾਦ ਪਾ ਅੱਖਾਂ 'ਚ, ਹੈ ਨਾ। ਇੰਨਾ ਫਿਕਰ, ਇੰਨੀ ਚਿੰਤਾ ਹੈ, ਮੈਂ ਤਾਂ ਕਹਿੰਦੀ ਇੰਨਾ ਆਪਣਾ ਨਹੀਂ ਕੋਈ ਕਰਦਾ ਜਿੰਨੇ ਗੁਰੂ ਜੀ ਇਹ ਫਿਕਰ ਕਰਦੇ ਆ। ਸੋ ਮੈਂ ਤਾਂ ਕਹਿੰਦੀ ਗੁਰੂ ਜੀ ਜੇ ਤੁਸੀਂ ਨਾ ਹੁੰਦੇ ਪਤਾ ਨਹੀਂ ਸਾਡਾ ਕੀ ਬਣਨਾ ਸੀਗਾ। ਸੋ ਗੁਰੂ ਜੀ ਇੱਦਾਂ ਹੀ ਆਪਣੀ ਮਿਹਰ ਕਿਰਪਾ ਆਪਣੀਆਂ ਧੀਆਂ 'ਤੇ ਬਣਾਈ ਰੱਖਣ, ਹਰ ਵੇਲੇ ਅੰਗ ਸੰਗ ਰਹਿਣ, ਹਰ ਵੇਲੇ 'ਤੇ ਰਕਸ਼ਾ ਕਰਦੇ ਰਹਿਣ, ਸਾਨੂੰ ਸਹੀ ਰਸਤੇ ਪਾਉਣ, ਸਹੀ ਰਾਹ ਦਿਖਾਉਣ। ਇੱਦਾਂ ਹੀ ਅਸੀਂ ਗੁਰੂ ਜੀ ਦੇ ਚਰਨਾਂ ਨਾਲ ਲੱਗੇ ਰਹੀਏ, ਬਸ ਆਪਣੀ ਭਗਤੀ ਦੇਣ। ਮੈਂ ਤਾਂ ਇਹੀ ਗੁਰੂ ਜੀ ਨੂੰ ਅਰਦਾਸ ਕਰਦੀ ਹਾਂ, ਗੁਰੂ ਜੀ ਆਪਣੇ ਚਰਨਾਂ ਨਾਲ ਲਾਈ ਰੱਖਣਾ, ਬਸ ਸਾਨੂੰ ਆਪਣੀ ਭਗਤੀ ਦੇਣਾ, ਬਸ ਅਸੀਂ ਤੁਹਾਡਾ ਨਾਮ ਜਪ ਸਿਮਰਨ ਕਰੀਏ, ਇਹ ਦਾਤ ਬਖਸ਼ਣਾ ਗੁਰੂ ਪਾ। ਗੁਰੂ ਪਾ, ਮੈਨੂੰ, ਮੇਰੇ ਅੰਕਲ, ਮੇਰੇ ਬੱਚਿਆਂ ਦੀ ਹਰ ਵੇਲੇ ਅੰਗ ਸੰਗ ਰਹਿਣਾ, ਹਰ ਵੇਲੇ ਰਕਸ਼ਾ ਕਰਨ ਦਾ ਸ਼ੁਕਰਾਨਾ, ਹਰ ਵੇਲੇ ਮਿਹਰਾਂ ਕਿਰਪਾ ਬਰਸਾਉਣ ਦਾ ਸ਼ੁਕਰਾਨਾ, ਹਰ ਵੇਲੇ ਬਲੈਸ ਕਰਨ ਦਾ ਸ਼ੁਕਰਾਨਾ, ਨਵੀਂ ਲਾਈਫ ਬਲੈਸ ਕਰਨ ਦਾ ਸ਼ੁਕਰਾਨਾ, ਮੇਰੇ ਪੇਕੇ, ਮੇਰੇ ਸਹੁਰੇ ਪਰਿਵਾਰ ਨੂੰ ਬਲੈਸ ਕਰਨ ਦਾ ਸ਼ੁਕਰਾਨਾ, ਇੰਨੀਆਂ ਰਹਿਮਤਾਂ ਕਿਰਪਾ ਬਰਸਾਉਣ ਦਾ ਸ਼ੁਕਰਾਨਾ। ਸੋ ਬਟਰਫਲਾਈ ਦੇ ਰੂਪ ਦੇ ਵਿੱਚ ਗੁਰੂ ਜੀ ਨੇ ਅੱਜ ਸੰਗਤ ਜੀ ਇੱਕ ਬਲੈਕ ਤੇ ਗੋਲਡਨ, ਬਲੈਕ ਔਰ ਪਤਾ ਨਹੀਂ ਕਿਸ ਕਲਰ ਦੀ ਸੀ, ਗੋਲਡਨ ਕਲਰ ਸੀ ਸੰਗਤ ਜੀ। ਮੈਂ ਉਹ ਧੁੱਪੇ ਬੈਠੀ ਸੀ ਤੇ ਸਾਹਮਣੇ ਮੇਰੇ ਕੰਧ 'ਤੇ ਬੈਠੀ ਸੀ, ਕਿੰਨੀ ਦੇਰ ਉਹ ਬੈਠੀ ਰਹੀ। ਮੈਂ ਕਿਹਾ, ਹਾਏ ਗੁਰੂ ਜੀ, ਪਤਾ ਨਹੀਂ ਤੁਸੀਂ ਬਲੈਸ ਵੀ ਕਰ ਰਹੇ ਆ ਤੇ ਕਸ਼ਟ ਵੀ ਲੈ ਕੇ ਜਾ ਰਹੇ ਆ। ਸੋ ਸ਼ੁਕਰਾਨਾ ਗੁਰੂ ਪਾ। ਸਿਰ ਦੇ ਉੱਪਰੋਂ ਦੀ ਸੰਗਤ ਜੀ ਵਾਈਟ ਬਟਰਫਲਾਈ ਨਿਕਲ ਕੇ ਗਈ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ। ਗੁਰੂ ਜੀ ਹਰ ਵੇਲੇ ਅਹਿਸਾਸ ਕਰਾਉਂਦੇ ਕਿ ਮੈਂ ਨਾਲ ਹੀ ਹਾਂ, ਟੈਨਸ਼ਨ ਨਾ ਲਓ, ਮੈਂ ਨਾਲ ਹੀ ਹਾਂ। ਸੋ ਸ਼ੁਕਰਾਨਾ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ। ਸੰਗਤ ਜੀ, ਤੁਸੀਂ ਵੀ ਜ਼ਰੂਰ ਆਪਣੇ ਸਤਸੰਗ ਸ਼ੇਅਰ ਕਰੋ, ਚਾਹੇ ਜਿੱਦਾਂ ਵੀ ਜੋ ਵੀ ਤੁਹਾਨੂੰ ਗੁਰੂ ਜੀ ਦੀ ਵਡਿਆਈ ਕਰੋ। ਗੁਰੂ ਜੀ ਬਹੁਤ ਬਲੈਸ ਕਰਦੇ ਆ, ਬਹੁਤ। ਸੰਗਤ ਜੀ, ਸ਼ੁਕਰਾਨਾ ਕਰਨ ਨਾਲ ਬਲੈਸਿੰਗਸ ਤਾਂ ਮਿਲਦੀਆਂ ਹੀ ਆ, ਸਾਡੇ ਕਰਮ ਵੀ ਕੱਟਦੇ ਆ। ਪਲੀਜ਼ ਸ਼ੁਕਰਾਨਾ ਸਤਸੰਗ ਸ਼ੇਅਰ ਕਰੋ, ਗੁਰੂ ਜੀ ਜੀ ਦੀ ਗੁਣਗਾਨ ਵਡਿਆਈ ਕਰੋ, ਗੁਰੂ ਜੀ ਦੀ ਲੀਲਾ ਅਪਰੰਪਾਰ ਆ, ਉਹਨਾਂ ਦੀਆਂ ਰਹਿਮਤਾਂ ਬੇਅੰਤ ਆ ਸੰਗਤ ਜੀ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪਣਾ ਸ਼ੁਕਰਾਨਾ ਸਤਸੰਗ ਸਮਾਪਤ ਕਰਦੀ ਹਾਂ। ਨਵਾਂ ਸ਼ੁਕਰਾਨਾ ਸਤਸੰਗ ਜ਼ਰੂਰ ਲੈ ਕੇ ਆਉਂਗੀ। ਔਰ ਸੰਗਤ ਜੀ, ਮੈਂ ਜੇ ਕੁਛ ਗਲਤ ਬੋਲਿਆ ਹੋਵੇ ਤੇ ਮੈਨੂੰ ਨਾਦਾਨ ਬੇਵਕੂਫ ਸਮਝ ਕੇ ਮਾਫ ਕਰ ਦੇਣਾ। ਮੈਂ ਵੀ ਤੁਹਾਡੀ ਛੋਟੀ ਭੈਣ ਹੀ ਹਾਂ। ਤੇ ਆਂਟੀ ਜੀ ਜਿਹੜੇ ਸਤਸੰਗ ਸ਼ੇਅਰ ਕਰਦੇ ਆ, ਗੁਰੂ ਜੀ ਉਹਨਾਂ ਨੂੰ ਖੂਬ ਖੂਬ ਬਲੈਸ ਕਰਨ, ਉਹਨਾਂ 'ਤੇ ਵੀ ਮਿਹਰ ਕਿਰਪਾ ਆਪਣੀ ਬਣਾਏ ਰੱਖਣ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪਣਾ ਅੱਜ ਸ਼ੁਕਰਾਨਾ ਸਤਸੰਗ ਸਮਾਪਤ ਕਰਦੀ ਹਾਂ। ਨਵਾਂ ਸ਼ੁਕਰਾਨਾ ਸਤਸੰਗ ਲੈ ਕੇ ਆਉਂਗੀ। ਸੋ ਗੁਰੂ ਜੀ, ਆਪਣੀ ਧੀ ਦਾ ਸ਼ੁਕਰਾਨਾ ਸਤਸੰਗ ਸਵੀਕਾਰ ਕਰਨਾ। ਜੇ ਕੋਈ ਬੋਲ ਕਬੋਲ ਬੋਲਿਆ ਹੋਵੇ, ਗੁਰੂ ਜੀ ਮਾਫ ਕਰ ਦੇਣਾ। ਸ਼ੁਕਰਾਨਾ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ, ਸ਼ੁਕਰਾਨਾ ਸੰਗਤ ਜੀ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਸੰਗਤ ਜੀ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ।